ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੀਆਂ ਹਦਾਇਤਾਂ ਉੱਤੇ ਸੂਬੇ ਵਿੱਚ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ ਰੂਪਨਗਰ ਪੁਲਿਸ ਵੱਲੋਂ ਅੱਜ ਦਿਨ ਸੋਮਵਾਰ ਨੂੰ ਸਵੇਰੇ 6 ਵਜੇ ਨਹਿਰੂ ਸਟੇਡੀਅਮ ਰੂਪਨਗਰ ਵਿਖੇ ਨਸ਼ਿਆਂ ਖਿਲਾਫ ਜਾਗਰੂਕਤਾ ਮਿੰਨੀ ਮੈਰਾਥਨ ਦਾ ਆਯੋਜਨ ਕੀਤਾ ਗਿਆ। ਇਸ ਮੈਰਾਥਨ ਲਈ ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ, ਜਿਸ ਦੇ ਚਲਦਿਆਂ ਵੱਡੀ ਗਿਣਤੀ ਵਿੱਚ ਨੌਜਵਾਨ ਅਤੇ ਹਰ ਉਮਰ ਦੇ ਵਿਅਕਤੀ ਇਸ ਮਿੰਨੀ ਮੈਰਾਥਨ ਦਾ ਹਿੱਸਾ ਬਣੇ। ਇਸ ਮੌਕੇ ਗੱਲ ਕਰਦਿਆਂ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਨੇ ਕਿਹਾ ਕਿ ਅਸੀਂ ਯੂਥ ਨੂੰ ਹਰ ਤਰ੍ਹਾਂ ਸਪੋਰਟ ਕਰ ਰਹੇ ਹਾਂ, ਤਾਂ ਜੋ ਕੋਈ ਵੀ ਨਸ਼ੇ ਦੀ ਦਲਦਲ ਵਿੱਚ ਫਸਿਆ ਨਾ ਰਹੇ। ਉਸ ਨੂੰ ਨਸ਼ੇ ਦੀ ਦਲਦਲ ਵਿੱਚੋਂ ਬਾਹਰ ਕੱਢਣ ਲਈ ਹਰ ਤਰ੍ਹਾਂ ਦੀ ਸਪੋਰਟ ਕੀਤੀ ਜਾਵੇਗੀ। ਅੱਜ ਦੀ ਮਿੰਨੀ ਮਾਰਚ ਨੂੰ ਵੱਡੀ ਗਿਣਤੀ ਵਿੱਚ ਯੂਥ ਅਤੇ ਸ਼ਹਿਰ ਵਾਸੀਆਂ ਨੇ ਭਾਗ ਲਿਆ। ਇਸ ਨਾਲ ਹੋਰ ਵੀ ਨੌਜਵਾਨਾਂ ਨੂੰ ਹੌਸਲਾ ਅਫਜ਼ਾਈ ਮਿਲੇਗੀ ਅਤੇ ਅੱਗੇ ਆਉਣ ਵਾਲੇ ਦਿਨਾਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਜਿਹੇ ਪ੍ਰੋਗਰਾਮ ਹੋਰ ਵੀ ਉਲੀਕੇ ਜਾਣਗੇ। ਇਸ ਬਾਰੇ ਜਾਣਕਾਰੀ ਦਿੰਦਿਆਂ ਸੀਨੀਅਰ ਪੁਲਿਸ ਕਪਤਾਨ ਸਰਦਾਰ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਰੂਪਨਗਰ ਪੁਲਿਸ ਵੱਲੋਂ ਜਿੱਥੇ ਸ਼ਹਿਰਾਂ ਤੇ ਪਿੰਡਾਂ ਵਿੱਚ ਨੌਜਵਾਨਾਂ ਸਮੇਤ ਹਰੇਕ ਵਰਗ ਦੇ ਨਸ਼ੇ ਪੀੜਤਾਂ ਨੂੰ ਇਲਾਜ ਕਰਵਾਉਣ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ, ਉੱਥੇ ਹੀ ਸ਼ਹਿਰ ਵਾਸੀਆਂ ਨੂੰ ਨਸ਼ੇ ਖਿਲਾਫ ਜਾਗਰੂਕ ਕਰਨ ਲਈ ਇਸ ਮੈਰਾਥਨ ਦਾ ਆਯੋਜਨ ਕੀਤਾ ਗਿਆ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਜਿਹੜੀ ਅਸੀਂ ਮਿੰਨੀ ਮੈਰਾਥਨ ਕੀਤੀ ਹੈਗੀ, ਇੱਕ ਸੀਰੀਜ਼ ਆਫ ਇਵੈਂਟ the part ਹੈਗਾ, ਜਿਹਦੇ ਵਿੱਚ ਅਸੀਂ ਪ੍ਰੀਵੈਂਟਿਵ ਵੀ ਲੈ ਰਹੇ ਹਾਂ, ਦੂਜਾ ਸਪੋਰਟ ਸਿਸਟਮ ਵੀ ਇੱਕ ਬਿਲਡ ਅਪ ਕਰ ਰਹੇ ਹਾਂ ਲੋਕਾਂ ਵਾਸਤੇ, ਕਿਉਂਕਿ ਨਸ਼ੇ ਦੀ ਜਿਹੜੀ ਸਮੱਸਿਆ ਹੈਗੀ, ਇਹ ਬਹੁਤ ਕੰਪਲੈਕਸ ਹੈਗੀ। ਇੰਨਾ ਸਿੰਪਲ ਤਰੀਕੇ ਨਾਲ ਇਹਦਾ ਹੱਲ ਨਹੀਂ ਹੈਗਾ ਕਿ ਜੀ ਸਪਲਾਈ ਰੋਕ ਦਿਓ ਜਾਂ ਜਿਹੜਾ ਪੇਸ਼ੈਂਟ ਹੈਗਾ, ਉਹਨੂੰ ਇੱਕ ਵਾਰੀ ਦਵਾਈ ਦੇ ਦਿੱਤੀ, ਟ੍ਰੀਟਮੈਂਟ ਦਿੱਤਾ, ਤਾਂ ਉਹਦੇ ਬਾਅਦ ਉਹ ਠੀਕ ਹੋ ਜਾਣਾ ਹੈਗਾ। ਉਹਨੂੰ ਲਗਾਤਾਰ ਇਹ ਸੁਸਾਇਟੀ ਸਾਡੇ ਸਪੋਰਟ ਦੀ ਲੋੜ ਪੈਂਦੀ ਹੈਗੀ। ਤਾਂ ਜਿੱਥੇ ਇੱਕ ਪਾਸੇ ਸਾਡਾ ਪ੍ਰੀਵੈਂਟਿਵ ਐਕਸ਼ਨ ਹੈਗਾ, ਨਾਲ ਦੀ ਨਾਲ ਅਸੀਂ ਸੁਸਾਇਟੀ ਨੂੰ ਨਾਲ ਲੈ ਕੇ ਇੱਕ ਮਾਹੌਲ ਇਹੋ ਜਿਹਾ ਦਾ ਬਣਾ ਰਹੇ ਹਾਂ ਕਿ ਬੰਦੇ ਨੂੰ ਮੈਂਟਲੀ ਵੀ ਸਟਰੋਂਗ ਇੱਕ ਸਟਰੈਂਥ ਦਿੱਤੀ ਜਾਣ ਤੇ ਉਹਨੂੰ ਇੱਕ ਹੌਸਲਾ ਅਫਜ਼ਾਈ ਹੋ ਸਕੇ ਕਿ ਜੀ ਪੂਰਾ ਸਮਾਜ ਉਹਦੇ ਨਾਲ ਖੜਾ ਹੈਗਾ। ਜੇਕਰ ਕੋਈ ਸਮੱਸਿਆ ਵਿੱਚ ਆ ਵੀ ਗਿਆ ਹੈਗਾ ਤਾਂ ਉਹਨੂੰ ਕਿੱਦਾਂ ਇਹਦੇ ਤੋਂ ਬਾਹਰ ਕੱਢਣਾ ਹੈਗਾ। ਤੇ ਨਾਲ ਹੀ ਨਾਲ ਜਿਹੜਾ ਆਪਣਾ ਯੂਥ ਹੈਗਾ ਜਾਂ ਆਪਣਾ ਫਿਊਚਰ ਹੈਗਾ, ਉਹਨੂੰ ਇਹਦੇ ਤੋਂ ਕਿੱਦਾਂ ਬਚਾਉਣਾ ਹੈਗਾ। ਤਾਂ ਮੈਨੂੰ ਉਮੀਦ ਹੈਗੀ ਕਿ ਇਹੋ ਜ਼ਿਆਦਾ ਸਪੋਰਟ ਤੇ ਆਪ ਸਭ ਦੇ ਨਾਲ ਅਸੀਂ ਮਿਲ ਕੇ ਇਹਨੂੰ ਜ਼ਰੂਰ ਪੂਰਾ ਕਰਾਂਗੇ। ਤਾਂ ਰੋਪੜ ਡਰੱਗ ਫ੍ਰੀ ਸਭ ਤੋਂ ਪਹਿਲਾ ਡਿਸਟ੍ਰਿਕਟ ਹੋਊਗਾ ਜਿਹੜਾ ਡਰੱਗ ਫ੍ਰੀ ਹੈਗਾ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਾਂ ਵੱਧ ਤੋਂ ਵੱਧ ਫਿਜ਼ੀਕਲ ਐਕਟੀਵਿਟੀ 'ਚ ਪਾਰਟਿਸਿਪੇਟ ਲਈਏ। ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਤਾਂ ਆਪਣੇ ਪਰਿਵਾਰ ਨਾਲ ਗੱਲ ਕਰਨ ਤੇ ਪ੍ਰਸ਼ਾਸਨ ਨਾਲ ਵੀ ਆ ਕੇ ਉਹ ਸਾਂਝਾ ਕਰ ਸਕਦਾ, ਇਨਫੋਰਮੇਸ਼ਨ ਸਾਡੇ ਨਾਲ ਸਾਂਝਾ ਕਰੋ ਤੇ ਆਪਾਂ ਰਲ ਮਿਲ ਕੇ ਇਹਨੂੰ ਫਾਈਟ ਵੀ ਕਰਾਂਗੇ ਤੇ ਕਰਬ ਵੀ ਕਰਾਂਗੇ। Thank you.
Cause ਅੱਜ ਦਾ ਜਿਹੜਾ ਆਪਾਂ ਮਿਨੀ ਮੈਰਾਥਨ ਕਰ ਰਹੇ ਹਾਂ?
ਜ਼ਿਲ੍ਹਾ ਰੂਪਨਗਰ ਦੀ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਤਹਿਤ, ਡੀਜੀਪੀ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ, ਡੀਜੀਪੀ ਐਸਟੀਐਫ ਜਿਹੜੇ ਹੈਗੇ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਲਗਾਤਾਰ ਜਿਹੜਾ ਹੈਗਾ ਜਿੱਥੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਅਵੇਅਰਨੈਸ ਵੀ ਕ੍ਰੀਏਟ ਕਰ ਰਹੇ ਹਾਂ। ਪਿਛਲੇ ਦਿਨੀਂ ਆਪਾਂ ਇੱਕ ਹਾਕੀ ਮੈਚ ਕਰਾਏ ਸੀਗੇ ਹਾਕਸ ਕਲੱਬ ਵਿੱਚ, ਜਿਹਦੇ ਵਿੱਚ ਕਾਫੀ ਬੱਚਿਆਂ ਨੇ ਤੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਸੀਗਾ। ਕਾਫੀ ਅੱਛਾ ਜਿਹੜਾ ਹੈਗਾ ਉਹਦਾ ਰੁਝਾਨ ਰਿਹਾ ਸੀਗਾ। ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ 5 ਤਰੀਕ ਨੂੰ ਆਪਾਂ ਮਿਨੀ ਮੈਰਾਥਨ ਜਿਹੜੀ ਹੈਗੀ ਹੈ 5 ਕਿਲੋਮੀਟਰ ਦੀ ਆਪਣੇ ਸ਼ਹਿਰ 'ਚ ਆਰਗੇਨਾਈਜ਼ ਕੀਤੀ ਸੀਗੀ, ਜਿਹਦੇ ਵਿੱਚ ਯੂਥ ਤੇ ਹੋਰ ਜਿਹੜੇ ਗਰੁੱਪ ਹੈਗੇ ਨੇ ਉਹਨਾਂ ਨੇ ਕਾਫੀ ਚੰਗਾ ਪਾਰਟਿਸਿਪੇਟ ਕੀਤਾ ਹੈਗਾ ਔਰ ਕਾਫੀ ਇਕੱਠ ਹੋਇਆ ਹੈਗਾ। ਤੁਸੀਂ ਹੁਣੇ ਦੇਖਿਆ ਹੋਣਾ ਕਿ ਪੂਰਾ ਹਜੂਮ ਸੀਗਾ ਜਿਹੜਾ ਹੈਗਾ ਇੱਥੋਂ ਹੁਣੇ ਪਾਰਟਿਸਿਪੇਟ ਕਰਕੇ ਗਿਆ ਹੈਗਾ। ਔਰ ਲਗਾਤਾਰ ਜਿਹੜਾ ਹੈਗਾ ਜਿਹੜੀ ਜ਼ਿਲ੍ਹਾ ਪੁਲਿਸ ਦੀ ਤੇ ਐਡਮਿਨਿਸਟ੍ਰੇਸ਼ਨ ਦੀ ਮੁਹਿੰਮ ਰਹੀ ਹੈਗੀ ਹੈ ਅਵੇਅਰਨੈਸ ਕ੍ਰੀਏਟ ਕਰਨ ਦੀ, ਉਹਨੂੰ ਬਲ ਮਿਲ ਰਿਹਾ ਹੈਗਾ ਲੋਕਾਂ ਦੇ ਪਾਰਟਿਸਿਪੇਸ਼ਨ ਦੇ ਨਾਲ। ਸਾਨੂੰ ਲਗਾਤਾਰ ਸਾਡੇ ਕੰਟਰੋਲ ਰੂਮ ਤੇ ਜਿਹੜੀ ਸਾਡੀ ਹੈਲਪਲਾਈਨਸ ਹੈਗੀਆਂ ਨੇ ਉਹਨਾਂ ਦੇ ਉੱਤੇ ਕਾਲ ਵੀ ਆਉਂਦੀਆਂ ਹੈਗੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਕਿੱਥੇ ਜਿਹੜਾ ਹੈਗਾ ਇੰਟਰਵੈਂਸ਼ਨ ਕਰਨ ਦੀ ਲੋੜ ਹੈਗੀ ਹੈ ਔਰ ਲਗਾਤਾਰ ਜ਼ਿਲ੍ਹਾ ਪੁਲਿਸ ਜਿਹੜੀ ਹੈਗੀ ਉੱਤੇ ਐਕਟ ਵੀ ਕਰ ਰਹੀ ਹੈਗੀ ਹੈ।